ਆ ਗਿਆ, ਆ ਗਿਆ, ਆ ਗਿਆ। ਬਾਹਰ ਕਹਿੰਦੇ ਪ੍ਰੈਸ ਉਡੀਕਣ ਦੇ। ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇੱਕ ਖਾਸ ਮੌਕੇ ਤੇ ਅੱਜ ਤੁਹਾਨੂੰ ਲੈ ਕੇ ਆਏ ਹਾਂ ਆਰਟ ਗੈਲਰੀ। ਬਹੁਤ ਹੀ ਖਾਸ ਮੌਕਾ ਹੈ। ਅਸੀਂ ਸਾਰੇ ਆਪਣੇ ਜੀਵਨ ਵਿੱਚ ਸਕੂਨ ਨੂੰ, ਸ਼ਾਂਤੀ ਨੂੰ ਲੱਭਦੇ ਰਹਿੰਦੇ ਹਾਂ, ਮਗਰ ਲੱਭਦੀ ਨਹੀਂ ਹੈ। ਮਗਰ ਕਿਸ ਤਰ੍ਹਾਂ ਲੱਭਦੀ ਹੈ? ਜਦੋਂ ਕੋਈ ਸਾਨੂੰ ਐਸਾ ਗਾਈਡ ਮਿਲ ਜਾਏ, ਜਦੋਂ ਕੋਈ ਸਾਨੂੰ ਉਹ ਰੋਸ਼ਨੀ ਦਿਖਾਉਣ ਵਾਲਾ ਮਿਲ ਜਾਏ ਜਿਸ ਰੋਸ਼ਨੀ ਦੀ ਤਲਾਸ਼ ਅਸੀਂ ਸਾਰੇ ਆਪਣੇ ਜੀਵਨ 'ਚ ਕਰਨੇ ਆ। ਔਰ ਇਸ ਅੱਜ ਦੇ ਖਾਸ ਇਵੈਂਟ ਨੂੰ ਹੋਸਟ ਕਰਨ ਜਾ ਰਹੇ ਹੈ ਸਾਡੇ ਸਾਰਿਆਂ ਦੇ ਹਰਮਨ ਪਿਆਰੇ ਅਰਵਿੰਦਰ ਭੱਟੀ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
Thank you so much Kavisha ji.
ਸੋ ਅੱਜ ਦੇ ਇਵੈਂਟ ਬਾਰੇ ਖਾਸ ਜਾਣਕਾਰੀ ਲੈਣਾ ਚਾਹਾਂਗੇ। ਅਸੀਂ ਜਾਣਦੇ ਹਾਂ ਮੈਮ ਸੁਰਿੰਦਰ ਕੁਮਾਰੀ ਜੀ ਦਾ ਇੱਕ ਬਹੁਤ ਹੀ ਕਰੀਬੀ ਪ੍ਰੋਜੈਕਟ ਹੈ ਜੋ ਅੱਜ ਲਾਂਚ ਹੋਣ ਜਾ ਰਿਹਾ ਹੈ, ਉਸ ਬਾਰੇ ਮੈਂ ਚਾਹਾਂਗੀ ਤੁਸੀਂ ਥੋੜਾ ਜਿਹਾ ਜ਼ਰੂਰ ਬਰੀਫ ਕਰੋ।
ਸਾਡੇ ਦਰਸ਼ਕਾਂ ਨੂੰ ਕਵਿਸ਼ਾ ਨੇ ਬੜੀ ਖੂਬਸੂਰਤ ਗੱਲ ਕਹੀ ਹੈ ਕਿ ਜਿਹੜੇ ਲੋਕਾਂ ਨੂੰ ਸਟ੍ਰੈਸ ਹੁੰਦੀ ਹੈ, ਉਹਨੂੰ ਖਤਮ ਕਰਨ ਵਾਸਤੇ ਇਹ ਪ੍ਰੋਜੈਕਟ ਹੈ।
ਜੀ ਜੀ
ਵਾਕਈ ਸਿਮਰਨ, ਜਿਨ੍ਹਾਂ ਦਾ ਨਾਮ ਸਿਮਰਨ ਹੈ ਪਰ ਵੈਸੇ ਉਹਨਾਂ ਦਾ ਨਾਮ ਸੁਰਿੰਦਰ ਕੁਮਾਰੀ ਹੈ, ਸਾਡੇ Amritsar Improvement trust E O ਨੇ।
ਜੀ ਜੀ ਜੀ
ਉਹਨਾਂ ਦੇ ਦਿਮਾਗ 'ਚ ਇਹੀ ਗੱਲ ਆਈ ਕਿ ਕਿਉਂਕਿ ਉਹਨਾਂ ਨੂੰ ਬਹੁਤ ਸਾਰੇ ਲੋਕ, ਪਬਲਿਕ ਡੀਲਿੰਗ ਬਹੁਤ ਜ਼ਿਆਦਾ, ਬਹੁਤ ਸਾਰੇ ਲੋਕ ਉਹਨਾਂ ਨੂੰ ਮਿਲਦੇ ਰਹਿੰਦੇ ਆ ਜਿਹੜੇ ਸਟ੍ਰੈਸ 'ਚ ਹੁੰਦੇ ਆ।
ਜੀ ਜੀ
ਉਹਨਾਂ ਸਟ੍ਰੈਸ ਨੂੰ ਵੈਸੇ ਦੂਰ ਕਰਦੇ ਆ ਉਹਨਾਂ ਦੇ ਕੰਮ ਕਰਕੇ, ਪਰ ਜਿਹੜੀ ਉਹਨਾਂ ਨੇ ਇਹ ਚੀਜ਼ ਸੋਚੀ ਕਿ ਸਟ੍ਰੈਸ ਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ, ਉਹਦੇ ਜਿਹੜੇ ਗੁਰ ਨੇ ਉਹ ਅੱਜ ਸਾਨੂੰ ਦੱਸਣਗੇ।
ਜੀ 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 ਬਿਲਕੁਲ ਜੀ
ਉਸੇ ਚੀਜ਼ ਨੂੰ ਲੈ ਕੇ ਇਹਨਾਂ ਨੇ ਇੱਕ ਟਰਸਟ ਅੱਜ ਲਾਂਚ ਕਰਨਾ ਜਿਹਦਾ ਨਾਮ ਰੱਖਿਆ ਹੈ R R Daughters.
ਜੀ ਜੀ ਜੀ
R R oh yes, ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਰੋਜ਼ਾ ਰਾਮ ਜੀ ਹੈ, ਉਹਨਾਂ ਦੇ ਨਾਂ ਤੇ, ਕਿਉਂਕਿ ਆਪਣੇ ਫਾਦਰ ਨੂੰ ਇਹ ਬਹੁਤ ਮੁਹੱਬਤ ਕਰਦੇ ਆ, ਉਹਨਾਂ ਨਾਲ ਉਹਨਾਂ ਦੀ ਰਿਸਪੈਕਟ ਬਹੁਤ ਕਰਦੇ ਆ, ਤੇ that's why ਕਿ ਉਹਨਾਂ ਦੇ ਨਾਂ ਨੂੰ ਨਾਲ ਲੈ ਕੇ ਇਹਨਾਂ ਨੇ ਇਸ ਟਰਸਟ ਦਾ ਨਾਂ ਰੱਖਿਆ, ਤੇ I appreciate this thing also.
R R Daughter ਜੀ ਵਾਓ, that's beautiful. So ਮੈਂ ਜਾਣਨਾ ਚਾਹਾਂਗੀ ਅੱਜ ਦੇ ਕਾਰਜਕ੍ਰਮ ਵਿੱਚ ਕੀ ਕੀ ਕਿਸ ਤਰ੍ਹਾਂ ਦਾ ਕਾਰਜਕ੍ਰਮ ਰਹੇਗਾ, ਕੀ ਫਲੋ ਰਹੇਗਾ ਇਵੈਂਟ ਦਾ?
ਇਵੈਂਟ ਅਸੀਂ ਕੋਈ ਕਲਚਰਲ ਨਹੀਂ ਰੱਖਿਆ, ਕੁਝ ਨਹੀਂ ਰੱਖਿਆ। ਜਿਹੜੇ ਤੁਹਾਨੂੰ ਆਰਕੈਸਟਰਾ ਦੀ ਆਵਾਜ਼ ਆ ਰਹੀ ਹੈ, ਸਿਰਫ ਤੁਹਾਨੂੰ ਅਟਰੈਕਟ ਕਰਨ ਵਾਸਤੇ, ਥੋੜਾ ਜਿਹਾ ਲੋਕਾਂ ਨੂੰ ਬੰਨਣ ਵਾਸਤੇ।
ਜੀ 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 ਬਿਲਕੁਲ
ਅਦਰਵਾਈਜ਼ ਮੇਨ ਜਿਹੜਾ ਸਾਡਾ ਅਟਰੈਕਸ਼ਨ ਹੋਏਗੀ ਉਹ ਮੈਡਮ ਦੀ ਸਪੀਚ, ਮੋਟੀਵੇਸ਼ਨਲ ਸਪੀਚ ਹੋਏਗੀ। ਅਦਰਵਾਈਜ਼ ਜਿਹੜੇ ਬਾਕੀ ਸਾਡੇ ਗੈਸਟ ਆਣਗੇ, ਅਸੀਂ ਚਾਹਾਂਗੇ ਕਿ ਦੋ ਦੋ ਸ਼ਬਦ ਉਹ ਵੀ ਬੋਲਣ ਇਹਨਾਂ ਕੋਲ।
ਜੀ। ਮਿਊਜ਼ਿਕ ਮਨ ਦਾ ਸਕੂਨ ਹੁੰਦਾ ਤੇ ਮਿਊਜ਼ਿਕ ਨੂੰ ਨਾਲ ਜੋੜਿਆ ਗਿਆ, ਤਾਂ ਸਿਰਫ ਇੱਥੇ ਦੱਸਣਾ ਚਾਹਾਂਗੇ ਜੀ, ਮੋਟੀਵੇਸ਼ਨਲ ਸਪੀਚ ਜਿਸ ਨੂੰ ਲੈ ਕੇ ਤੁਹਾਨੂੰ ਲਾਈਟਸ ਮਿਲਣਗੇ, ਤੁਹਾਨੂੰ ਅੱਗੇ ਵਧਣ ਦੀ ਰੋਸ਼ਨੀ ਮਿਲੇਗੀ, ਉਹ ਹੋਵੇਗੀ ਅੱਜ ਦੇ ਖਾਸ ਕਾਰਜਕ੍ਰਮ ਦੀ ਪੇਸ਼ਕਾਰੀ। ਸੋ ਹੁਣ ਇੱਥੇ ਮੈਮ ਦੇ ਨਾਲ ਵੀ ਗੱਲ ਕਰਨਾ ਚਾਹਾਂਗੀ, ਸੁਰਿੰਦਰ ਕੁਮਾਰੀ ਮੈਮ, ਜਿਨ੍ਹਾਂ ਦਾ ਨਾਮ ਸਿਮਰਨ, ਅੱਜ ਮੈਨੂੰ ਪਹਿਲੀ ਵਾਰੀ ਪਤਾ ਚੱਲਿਆ ਮੈਮ, ਬਹੁਤ ਸੋਹਣਾ ਨਾਂ ਹੈ ਵਾਕਈ। ਉਸ ਪ੍ਰਭੂ ਦਾ ਸਿਮਰਨ ਕਰਨੇ ਆ ਤਾਂ ਫਿਰ ਪ੍ਰਭੂ ਬਹੁਤ ਸਾਰੀਆਂ ਲਾਈਟਸ, ਗਾਈਡਿੰਗ ਲਾਈਟਸ ਦਿਖਾਉਂਦਾ, ਕਿਵੇਂ ਅਸੀਂ ਜ਼ਿੰਦਗੀ ਵਿੱਚ ਆਪ ਵੀ ਪ੍ਰੇਰਣਾ ਬਣ ਸਕਨੇ ਆ ਤੇ ਪ੍ਰੇਰਣਾ ਸਰੋਤ ਬਣ ਕੇ ਲੋਕਾਂ ਦੀ ਜ਼ਿੰਦਗੀ ਨੂੰ ਵੀ ਬਹੁਤ ਸੋਹਣਾ ਬਣਾ ਸਕਨੇ ਆ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ma'am, Kavisha ma'am, thank you.
So ma'am, ਤੁਹਾਡੇ ਤੋਂ ਜਾਣਨਾ ਚਾਹਾਂਗੀ ਮੋਟੀਵੇਸ਼ਨ ਕਿੱਦਾਂ ਆਈ ਤੁਹਾਨੂੰ, ਕਿੱਦਾਂ ਲੱਗਾ? ਆਮ ਸ਼ੋਰ ਤੁਸੀਂ ਹਰ ਰੋਜ਼ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨਾਲ ਜਦੋਂ ਇੰਟਰੈਕਟ ਕਰਦੇ ਹੋ, ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹੋ ਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਹੋਣਗੀਆਂ, ਮਗਰ I want to ਨੋ ਕਿ ਕਿਹੜਾ ਐਸਾ ਮੋਮੈਂਟ ਸੀ ਜਦੋਂ ਤੁਹਾਨੂੰ ਲੱਗਾ ਐਵੇਂ ਦਾ ਜਿਹੜਾ ਟਰਸਟ ਹੈ ਬਣਨਾ ਚਾਹੀਦਾ?
ਮੈਮ, ਮੈਨੂੰ ਇੱਕ ਛੋਟੇ ਹੁੰਦੇ ਤੋਂ ਮੇਰੇ ਅੰਦਰ ਇੱਕ ਇਨਬਿਲਟ ਇਹ ਚੀਜ਼ ਹੈਗੀ ਹੈ ਜਿਹੜੀ ਮੈਂ ਹੁਣੇ ਥੋੜੀ ਦੇਰ ਬਾਅਦ ਸਟੇਜ ਤੇ ਰਿਵੀਲ ਕਰੂੰਗੀ। ਮੈਨੂੰ ਲੱਗਦਾ ਮੇਰੇ ਕਿਸੇ ਫੈਮਿਲੀ ਮੈਂਬਰਸ ਨੂੰ ਵੀ ਕੁਝ ਉਹ ਗੱਲਾਂ ਨਹੀਂ ਪਤਾ ਹੈਗੀਆਂ ਜਿਹੜੀਆਂ ਮੇਰੇ ਅੰਦਰ ਸੀਗੀਆਂ, ਤੇ ਉਹ ਮੈਂ ਇਸ ਸਟੇਜ ਤੇ ਅਜੇ ਤੁਹਾਨੂੰ ਨਹੀਂ ਦੱਸ ਸਕਦੀ।
ਜੀ ਜੀ
ਲੇਕਿਨ ਮੈਂ ਉਹ ਸੋਚਿਆ ਕਿ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਸਾਨੂੰ ਅਗਰ ਮੈਂ ਕਰ ਸਕਦੀ ਹਾਂ, ਸਮਾਜ ਨੂੰ ਕੁਝ ਦੇ ਸਕਦੀ ਹਾਂ, ਕੁਝ ਬੱਚਿਆਂ ਨੂੰ, ਕੁਝ ਪੇਰੈਂਟਸ ਨੂੰ, ਕੁਝ ਸਮਾਜਿਕ ਕਿਸੇ ਵੀ ਪਰਸਨੈਲਿਟੀਜ਼ ਨੂੰ ਅਗਰ ਮੈਂ ਕੋਈ ਸੇਧ ਦੇ ਸਕਦੀ ਹਾਂ ਕਿ ਜੋ ਮੈਂ ਜ਼ਿੰਦਗੀ ਵਿੱਚ ਕੀਤਾ, ਜਿਸ ਤਰ੍ਹਾਂ ਮੈਂ ਬੀਟ ਕੀਤਾ ਆਪਣੀ ਲਾਈਫ 'ਚ ਸਟਰਗਲਸ ਨੂੰ, ਸਟ੍ਰੈਸ ਨੂੰ, ਤੇ ਕਿਸ ਤਰ੍ਹਾਂ ਮੈਂ ਉਹਦੇ ਤੋਂ ਓਵਰਕਮ ਹੋਈ ਹਾਂ, ਤੇ ਮੈਂ ਕਿਹਾ ਕਿ ਮੈਂ ਇੱਕ ਛੋਟਾ ਜਿਹਾ ਉਪਰਾਲਾ ਇਹ ਕਰਤਾ ਹੈਗਾ।
ਜੀ, ਸਟ੍ਰੈਸ ਨੂੰ। ਜੀ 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 ਐਜ਼ EO Improvement trust ਆਪਣੀਆਂ ਸੇਵਾਵਾਂ ਦੇ ਰਹੇ ਨੇ, ਮਗਰ ਹੁਣ ਮਾਨਵਤਾ ਦੀ ਸੇਵਾ ਕਰਨ ਜਾ ਰਹੇ ਨੇ।
ਹਾਂਜੀ
ਮਾਨਵਤਾ ਲਈ ਉਹ ਐਸਾ ਟਰਸਟ ਜਿਸ ਦੀ ਬਹੁਤ ਜ਼ਰੂਰਤ ਸੀ। ਅਸੀਂ ਅੱਜ ਕੱਲ ਆਪਣੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਆਪਣੇ ਆਪ ਵਾਸਤੇ ਸਮਾਂ ਨਹੀਂ ਕੱਢ ਪਾਉਂਦੇ, ਆਪਣੀ ਜ਼ਿੰਦਗੀ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਉਸ ਬਾਰੇ ਸੋਚ ਨਹੀਂ ਪਾਉਂਦੇ, ਤੇ ਫਿਰ ਸਟ੍ਰੈਸ ਆ ਜਾਂਦਾ, ਫਿਰ ਰਿਲੇਸ਼ਨਸ ਵੀ ਖਰਾਬ ਹੁੰਦੇ ਨੇ, ਤੇ ਸਾਡਾ ਜਿਹੜਾ ਮੈਂ ਕਹਿਣਾ ਚਾਹਾਂਗੀ ਇੱਥੇ ਫਾਈਨੈਂਸਸ ਵੀ ਖਰਾਬ ਹੁੰਦੇ। ਜਦੋਂ ਇੱਕ ਹੈਲਦੀ ਮਾਈਂਡ ਨਹੀਂ ਹੈ, ਹੈਲਦੀ ਬਾਡੀ ਨਹੀਂ ਹੈ, you can't achieve anything. So ma'am, ਵਾਕਈ ਬਹੁਤ ਸੋਹਣੀ ਸੋਚ ਹੈ। ਸੋ ਅੱਜ ਦੇ ਖਾਸ ਜਿਹੜੇ ਮੁੱਖ ਮਹਿਮਾਨ ਨੇ, ਉਹਨਾਂ ਬਾਰੇ ਵੀ ਮੈਂ ਚਾਹਾਂਗੀ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਮ, ਸਾਡੇ ਮੁੱਖ ਮਹਿਮਾਨ ਸਾਡੇ ਕੈਬਨਿਟ ਮਿਨਿਸਟਰ ਜੀ ਨੇ, ਸਾਡੇ ਲੋਕਲ ਬਾਡੀ ਮਿਨਿਸਟਰ ਨੇ, ਤੇ ਸਾਡੇ ਹਰਭਜਨ ਸਿੰਘ ਈਟੀਓ ਸੀ, ਉਹਨਾਂ ਨੂੰ ਬਾਹਰ ਜਾਣਾ ਪੈ ਗਿਆ ਕਿਸੇ ਪੋਲੀਟੀਕਲ ਫੰਕਸ਼ਨ ਲਈ।
ਜੀ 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 ਜੀ
ਸਾਡੇ ਕੋਲ ਪੰਜਾਬ ਕੇਸਰੀ ਦੇ ਸੁਪਰੀਮੋ ਆ ਰਹੇ ਨੇ, ਹਾਂ, ਸ਼੍ਰੀ ਅਵਿਨਾਸ਼ ਚੋਪੜਾ ਜੀ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂਜੀ, ਤੇ ਸਾਡੇ ਕੋਲ ਲੋਕਲ ਐਮਐਲਏਜ਼, ਸਾਡੇ ਬਿਊਰੋਕਰੈਟਸ ਨੇ ਜੀ।
ਸੋ wow, that's great, that's great.
ਜੀ,
So ਸ਼ੁਰੂਆਤ ਜੇ ਇੱਥੋਂ ਕੀਤੀ ਜਾਏਗੀ ਨਾ, ਕਿਉਂਕਿ ਇਹੀ ਜਿਹੜੇ ਸਮਾਜ ਦੇ ਵੱਡੇ ਚੁਣਿੰਦਾ ਨਾਮ ਨੇ ਜਿਹੜੇ ਪੂਰੇ ਸਮਾਜ ਨੂੰ ਕਿਤੇ ਨਾ ਕਿਤੇ ਚਲਾਉਂਦੇ, ਜੇ ਜੇ ਇਹ ਸੋਚ ਦਾ ਬੀਜ ਉਹਨਾਂ ਦੇ ਦਿਮਾਗ 'ਚ ਵੀ ਪੈ ਗਿਆ ਨਾ ਅੱਜ ਕਿ ਸਟ੍ਰੈਸ ਨਹੀਂ, ਖੁਸ਼ੀਆਂ ਵੰਡਣੀਆਂ ਆਪਣੇ ਲਈ ਵੀ ਤੇ ਦੂਜਿਆਂ ਲਈ ਵੀ, ਤਾਂ ਸਾਰੀ ਸਮਾਜ ਦਾ ਕਲਿਆਣ ਹੋ ਜਾਏਗਾ। ਔਰ ਮੈਮ, ਬਹੁਤ ਸੋਹਣਾ ਇਨੀਸ਼ੀਏਟ ਹੈ। ਜਿੱਥੇ ਵੀ ਪੰਜਾਬ ਕੇਸਰੀ ਦੀ ਲੋੜ ਹੋਏਗੀ, ਪੰਜਾਬ ਕੇਸਰੀ ਹਮੇਸ਼ਾ ਤੁਹਾਡੇ ਨਾਲ ਖੜਾ।
Thank you ma'am, thank you,
Thank you so much, ma'am, for interacting, and we wish you great luck for uh, the launching as well. ਤੇ ਤੁਹਾਡੇ ਟਰਸਟ ਨਾਲ ਅਸੀਂ ਸਾਰੇ ਜੁੜੀਏ ਤੇ ਅਸੀਂ ਸਾਰੇ ਇੱਕ ਸਵਸਥ, ਹੈਲਦੀ ਤੇ ਬਹੁਤ ਸੋਹਣਾ ਜੀਵਨ ਜੀਵੀਏ।
thank you ma'am.
Thank you so much, ma'am. So ਅੱਜ ਦੇ ਇਸ ਇਵੈਂਟ ਦੀ ਜਿਹੜੀ ਪੇਸ਼ਕਾਰੀ ਹੈ, ਬਹੁਤ ਹੀ ਸੋਹਣੀ ਹੋਣ ਵਾਲੀ ਹੈ, ਜਿਸ ਵਿੱਚ ਸੁਰਿੰਦਰ ਕੁਮਾਰੀ ਮੈਮ ਬਹੁਤ ਸੋਹਣੀ ਆਪਣੀ ਸਪੀਚ ਦੇਣਗੇ, ਜਿਸ ਵਿੱਚ ਇੱਕ ਸੁਨੇਹਾ ਹੋਏਗਾ ਕਿ ਕਿਸ ਤਰ੍ਹਾਂ ਨਾਲ ਆਪਣੀ ਜ਼ਿੰਦਗੀ ਨੂੰ ਤੁਸੀਂ ਬੈਟਰ ਬਣਾ ਸਕਦੇ ਹੋ, ਕਿਸ ਤਰ੍ਹਾਂ ਨਾਲ ਸਟ੍ਰੈਸ ਫ੍ਰੀ ਹੋ ਕੇ ਬਹੁਤ ਸੋਹਣੀ ਜ਼ਿੰਦਗੀ ਜੀ ਸਕਦੇ ਹੋ। ਤੁਹਾਨੂੰ ਦਿਖਾਣਾ ਚਾਹਾਂਗੀ ਬਾਹਰ ਜਿਹੜੀਆਂ ਤਿਆਰੀਆਂ ਨੇ ਉਹ ਕਿਸ ਤਰ੍ਹਾਂ ਨਾਲ ਚੱਲ ਰਹੀਆਂ ਨੇ ਔਰ ਅੱਜ ਦੇ ਇਸ ਇਵੈਂਟ ਤੇ ਕਿਸ ਤਰ੍ਹਾਂ ਨਾਲ ਇੱਥੇ ਮਿਊਜ਼ੀਕਲ ਟੀਮ ਹੈ ਜੀ, ਜਿਹੜੇ ਕਿ ਤੁਹਾਡੇ ਸਾਰਿਆਂ ਦੇ ਦਿਲਾਂ ਨੂੰ, ਜਿੰਨੇ ਵੀ ਲੋਕ ਇੱਥੇ ਪਹੁੰਚਣਗੇ ਉਹਨਾਂ ਦੇ ਦਿਲਾਂ ਨੂੰ ਸਕੂਨ ਜ਼ਰੂਰ ਦੇਗੀ। ਜਿੰਨੇ ਲੋਕ ਇੱਥੇ ਪਹੁੰਚ ਚੁੱਕੇ ਨੇ ਉਹ ਸਾਰੇ ਇਸ ਵੇਲੇ ਕਨੈਕਟ ਕਰ ਪਾ ਰਹੇ ਮਾਹੌਲ ਨਾਲ, ਕਿਉਂਕਿ ਆਰ ਆਰ ਡਾਟਰਸ ਜਿਹੜਾ ਟਰਸਟ ਦੀ ਅੱਜ ਲਾਂਚ ਹੈ, ਉਹ ਇੱਕ ਲਾਂਚ ਇਸ ਕਰਕੇ ਹੈ ਤਾਂ ਕਿ ਸਾਰੇ ਸਮਾਜ ਨੂੰ ਇੱਕ ਸੋਹਣਾ ਸੁਨੇਹਾ ਮਿਲ ਸਕੇ। ਇੱਥੇ ਜੀ ਅ, ਤੁਹਾਨੂੰ ਦਿਖ ਰਿਹਾ ਹੈ R R Daughters Motivational Trust, objectives of the trust. The broad, uh, broad prospect of the trust is uh, provi- uh, is to provide service for mental healing to the community at large uh, without uh, discrimination of caste, creed, et cetera. To provide counseling and deliver speeches to the needy for mental stress breaks, to provide table talk atmosphere to the people like parents uh, worried for their children's study and future, children's worried about their studies and feeling uh, uh, limitations with parents, husband, wife, differences and uh, controversies, love failures, behavior toughness, imbalances. It will help to reach the conclusions from the confusion, to provide mental healing, uh, uh, acupressure, light yoga, and music therapy, et cetera, to provide free medical camps for the general checkups and mental stress, to convert limitations into strength. ਵਾਹ ਜੀ ਵਾਹ, ਕਿਆ ਸੋਚ ਹੈ! ਇਹ ਸਾਰੀ ਜਿਹੜੀ ਸੋਚ ਉਜਾਗਰ ਕੀਤੀ ਗਈ ਹੈ ਇਸ ਸਟੈਂਡੀ ਤੇ, ਜੋ ਇਸ ਬੈਨਰ ਦੇ ਉੱਤੇ ਸਾਰਾ ਦੱਸਿਆ ਗਿਆ ਕਿ ਕੀ ਮੋਟਿਵ ਨੇ ਆਰ ਆਰ ਟਰਸਟ ਦੇ। ਔਰ ਤੁਸੀਂ ਦੇਖ ਪਾ ਰਹੇ ਹੋ ਮਿਊਜ਼ਿਕ ਜੋ ਕਿ ਹੀਲ ਕਰਦਾ ਹੈ, ਸਾਡੇ ਦਿਲਾਂ ਨੂੰ ਹੀਲ ਕਰਦਾ ਹੈ, ਸਾਨੂੰ ਹੀਲ ਕਰਦਾ ਹੈ ਤੇ ਸਾਡੇ ਨਾਲਦਿਆਂ ਨੂੰ ਵੀ ਹੀਲ ਕਰਦਾ ਹੈ। ਉਸੇ ਤਰ੍ਹਾਂ ਨਾਲ ਅੱਜ ਇਸ ਥਾਂ ਤੇ ਬਹੁਤ ਸੋਹਣਾ ਮਾਹੌਲ ਬਣਿਆ ਹੈ ਔਰ ਮੈਂ ਮੁਬਾਰਕਬਾਦ ਦੇਣਾ ਚਾਹਾਂਗੀ EO madam Surinder Kumari ਜੀ ਨੂੰ, Improvement trust ਦੇ ਜੋ EO ਨੇ ਸੁਰਿੰਦਰ ਕੁਮਾਰੀ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਅੱਜ ਦੇ ਇਸ ਖਾਸ ਮੌਕੇ ਲਈ। ਔਰ ਤੁਹਾਡੇ ਤੱਕ ਹਰ ਖਬਰ ਪਹੁੰਚਾਉਂਦੇ ਰਹਾਂਗੇ, ਤੁਹਾਡੇ ਸ਼ਹਿਰ 'ਚ ਕੀ ਹੋ ਰਿਹਾ ਹੈ ਤੇ ਕੀ ਹੋਣ ਵਾਲਾ ਹੈ, ਉਸ ਬਾਰੇ ਸਾਰੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਤੱਕ ਜੁਟੇ ਰਹਾਂਗੇ। ਤੁਸੀਂ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ।